ਇਹ ਸੋਚ ਨਹੀਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਚਾਰ ਪੁੱਤ ਵਾਰੇ ਔਰ ਚਾਰ ਪੁੱਤ ਵਾਰ ਕੇ ਉਸ ਤੋਂ ਬਾਅਦ ਸਾਨੂੰ ਇੱਕ ਐਸਾ ਸੋਚ ਦਿੱਤੀ ਜਿਹਦੇ ਨਾਲ ਅਸੀਂ ਇਹਨੂੰ ਚਾਹਿਆ ਵੀ ਜ਼ਰੂਰੀ ਨਹੀਂ ਵੀ ਅਸੀਂ ਕਿਸੇ ਤਰੀਕੇ ਦੀ ਵੀ ਹੈਲਪ ਕਰ ਸਕਦੇ ਹਾਂ। ਹਰਮਨ ਮੋਟਰ ਵੱਲੋਂ ਜਿਹੜੀ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਕਿਸੇ ਦੀ ਵੀ ਗੱਡੀ ਖਰਾਬ ਹੁੰਦੀ ਹੈ ਤਾਂ ਬਿਲਕੁਲ ਫ੍ਰੀ ਔਰ ਮੁਫਤ ਠੀਕ ਕੀਤਾ ਜਾਊਗਾ।
ਸਰ, ਜਿਵੇਂ ਕਿ ਕਈ ਦਾ ਪਾਰਟ ਕੋਈ ਖਰਾਬ ਹੋ ਜਾਂਦਾ ਗੱਡੀ ਦਾ, ਉਹ ਵੀ ਰਿਪੇਅਰ ਕਰਕੇ ਦਿੱਤਾ ਜਾਵੇਗਾ ਜੀ?
ਬਿਲਕੁਲ, ਜਿੰਨੇ ਕੁ ਯੋਗ ਹੋਵਾਂਗੇ ਓਨੇ ਕੁ ਯੋਗ ਦਾ ਅਸੀਂ ਪਾਰਟ ਠੀਕ ਕਰਕੇ ਦੇਵਾਂਗੇ। ਜੇ ਕਿਸੇ ਦਾ ਇੰਜਣ ਹੀ ਘਰੋਂ ਖਰਾਬ ਹੋਇਆ, ਫਿਰ ਉਸ ਚੀਜ਼ ਨੂੰ ਸੋਚਣਾ ਪਊਗਾ।
ਤੁਹਾਡੇ ਕੋਲ ਇਸ ਤਰ੍ਹਾਂ ਦੀ ਕਾਲਸ ਬਹੁਤ ਆਉਂਦੀਆਂ ਹੋਣਗੀਆਂ, ਸਾਡੀ ਗੱਡੀ ਖਰਾਬ ਹੋ ਗਈ ਜੀ?
ਸਰ, ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਸੰਗਤ ਸਾਰੀ ਜਾਣੀ ਜਾਣ ਆ। ਸਾਨੂੰ ਪਰਸੋਂ ਵੀ ਇਸ ਚੀਜ਼ ਦੀ ਕਾਲ ਆਈ ਸੀ ਵੀ ਸਰ, ਸਾਡੀ ਗੱਡੀ ਖਰਾਬ ਹੋ ਗਈ। ਅਸੀਂ ਜਾ ਕੇ ਵੇਖਿਆ ਔਰ ਉਹਦਾ ਇੰਜਣ ਪਹਿਲੇ ਹੀ ਘਰੋਂ ਹੀ ਖਰਾਬ ਸੀ ਤੇ ਅਸੀਂ ਉਹਨੂੰ ਮਾਫੀ ਮੰਗੀ ਵੀ ਇਸ ਚੀਜ਼ ਦੀ ਸਾਨੂੰ ਮਿਸਯੂਜ਼ਿੰਗ ਨਾ ਕਰੋ। ਅਸੀਂ ਸੰਗਤ ਦੀ ਸੇਵਾ ਲਈ ਰੈਡੀ ਹਾਂ। ਸੰਗਤ ਸਾਨੂੰ ਸੇਵਾ ਦਾ ਮੌਕਾ ਦੇਵੇ, ਅਸੀਂ ਸੇਵਾ ਕਰਨ ਨੂੰ ਤਿਆਰ ਹਾਂ ਔਰ ਸਾਨੂੰ ਇਸ ਤਰੀਕੇ ਨੂੰ ਕਵੇ ਵੀ ਸਾਨੂੰ ਕਿਸੇ ਦੀ ਗੱਡੀ ਖਰਾਬ ਹੋਈ ਆ ਫਤਿਹਗੜ੍ਹ ਸਾਹਿਬ ਜਾਣ ਦੀ ਧਰਤੀ ਤੇ, ਅਸੀਂ ਸੇਵਾ ਕਰਨ ਨੂੰ ਤਿਆਰ।
ਤੁਹਾਡੇ ਚੈਨਲ ਦਾ, ਤੁਹਾਡੇ ਮਾਧਿਅਮ ਰਾਹੀਂ ਜੀ ਸੰਗਤਾਂ ਨੂੰ ਪਤਾ ਲੱਗੇਗਾ ਵੀ ਕਿਹੜੀ ਗੱਡੀ ਕਿੱਥੇ ਖਰਾਬ ਹੈ, ਨਹੀਂ ਤੇ ਸੰਗਤ ਨੂੰ ਪਤਾ ਨਹੀਂ ਲੱਗ ਸਕਦਾ। ਪਹਿਲੇ ਤੁਹਾਡੇ ਚੈਨਲ ਨੂੰ ਜੀ ਆਇਆਂ ਕਹਿੰਦੇ ਆ ਜੀ ਆਪਾਂ। ਬਾਕੀ ਇਹ ਜਿਹੜਾ ਸਾਡਾ ਮਿਸ਼ਨ ਹੈਗਾ, ਲੁਧਿਆਣਾ ਵੇਰਕਾ ਮਿਲ ਤੋਂ ਲੈ ਕੇ ਦੋਰਾਹੇ ਦੀ ਨਹਿਰ ਤੱਕ, ਅਗਰ ਕਿਸੇ ਦੀ ਵੀ ਗੱਡੀ ਖਰਾਬ ਹੋ ਜਾਂਦੀ ਏ, ਜਾਂ ਕਾਰ ਨਹੀਂ ਮੋਟਰਸਾਈਕਲ ਹੋ ਗਿਆ, ਛੋਟਾ ਹਾਥੀ ਹੋ ਗਿਆ, ਟਰੱਕ ਹੋ ਗਿਆ, ਟਰੈਕਟਰ ਹੋ ਗਿਆ, ਅਸੀਂ ਉਹਦੀ ਪੂਰੀ ਸੇਵਾ ਨਿਭਾਵਾਂਗੇ ਔਰ ਫ੍ਰੀ ਏ। ਜੇ ਕਿਸੇ ਦੀ ਗੱਡੀ ਖਰਾਬ ਹੋ ਜਾਂਦੀ ਏ ਜਾਂ ਬੈਟਰੀ ਡਾਊਨ ਹੋ ਗਈ, ਬੈਲਟ ਟੁੱਟ ਜਾਵੇ, ਇਹਦੇ ਆਪਣੇ ਜਿਹੜੇ ਉਹ ਸੈੱਲ ਹੁੰਦੇ ਨੇ ਉਹ ਕੰਮ ਹੀਟਰ ਹੋ ਗਏ, ਇਹ ਖਰਾਬ ਹੋ ਗਏ, ਅਸੀਂ ਬਿਲਕੁਲ ਠੀਕ ਕਰਕੇ ਦੇਵਾਂਗੇ ਜੀ।
ਲੋਕ ਭਲਾਈ ਦਾ ਸੁਨੇਹਾ ਨਿਊਜ਼ ਚੈਨਲ ਦੇਖ ਰਹੇ ਸਮੂਹ ਸਰੋਤਿਆਂ ਦਾ ਮੇਰੇ ਵੱਲੋਂ ਤਹਿ ਦਿਲ ਤੋਂ ਸਵਾਗਤ ਹੈ ਜੀ। ਅੱਜ ਅਸੀਂ ਲੁਧਿਆਣਾ ਦੇ ਦੁੱਗਰੀ ਪੁਲ ਤੇ ਪਹੁੰਚੇ ਹਾਂ, ਜਿੱਥੇ ਕਿ ਇੱਕ ਨਵੇਕਲਾ ਲੰਗਰ ਲੱਗਿਆ ਹੋਇਆ ਹੈ। ਜਿਵੇਂ ਕਿ ਤਰ੍ਹਾਂ ਤਰ੍ਹਾਂ ਦੇ ਆਪਾਂ ਲੰਗਰ ਦੇਖਦੇ ਹਾਂ, ਪ੍ਰਸ਼ਾਦਿਆਂ ਦਾ ਲੰਗਰ ਹੈ ਜਾਂ ਚਾਹ ਦਾ ਲੰਗਰ ਹੈ, ਇੱਥੇ ਲੰਗਰ ਲੱਗਿਆ ਹੋਇਆ। ਜਿਹੜੀ ਵੀ ਸੰਗਤ ਲੁਧਿਆਣਾ ਵਾਇਆ ਹੋ ਕੇ ਸਰਹੰਦ ਜਾ ਰਹੀ ਹੈ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ ਤੇ ਪਹੁੰਚ ਰਹੀ ਹੈ, ਉਹਨਾਂ ਦੀ ਕੋਈ ਗੱਡੀ ਨੂੰ, ਬਾਈਕ ਨੂੰ, ਮੋਟਰਸਾਈਕਲ ਨੂੰ, ਕਾਰ ਨੂੰ, ਟਰੈਕਟਰ ਟਰਾਲੀ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਉਸ ਦਾ ਫ੍ਰੀ ਸਰਵਿਸ ਜੋ ਹੈ ਕਰਕੇ ਦਿੱਤੀ ਜਾਵੇਗੀ। ਸਾਡੇ ਨਾਲ ਮੌਜੂਦ ਨੇ ਮਿਸ਼ਨ ਸੇਵਾ ਜਥੇ ਵੱਲੋਂ ਸਰ। ਸਰ, ਸਵਾਗਤ ਹੈ ਜੀ LBS news ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਰ।
ਸਰ, ਜਿਵੇਂ ਕਿ ਤੁਹਾਡੇ ਵੱਲੋਂ ਨਿਵੇਕਲਾ ਉਪਰਾਲਾ ਦੇਖਿਆ ਗਿਆ ਹੈ ਕਿ ਮਤਲਬ ਕਿ ਜੋ ਵੀ ਸੰਗਤ ਸਰਹੰਦ ਵੱਲ ਜਾ ਰਹੀ ਹੈ, ਫਤਿਹਗੜ੍ਹ ਸਾਹਿਬ ਜਾ ਰਹੇ ਨੇ, ਉਹਨਾਂ ਦੇ ਵਹੀਕਲ ਦੀ ਜੋ ਹੈ ਸਰਵਿਸ ਫ੍ਰੀ ਕੀਤੀ ਜਾ ਰਹੀ ਹੈ। ਸਰ, ਪਹਿਲੀ ਗੱਲ ਤਾਂ ਇਹ ਪੁੱਛਣਾ ਚਾਹਾਂਗਾ, ਕਿੱਥੋਂ ਇਹ ਸੋਚ ਆਈ?
ਇਹ ਸੋਚ ਨਹੀਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਚਾਰ ਪੁੱਤ ਵਾਰੇ ਔਰ ਚਾਰ ਪੁੱਤ ਵਾਰ ਕੇ ਉਸ ਤੋਂ ਬਾਅਦ ਸਾਨੂੰ ਇੱਕ ਐਸਾ ਸੋਚ ਦਿੱਤੀ ਜਿਹਦੇ ਨਾਲ ਅਸੀਂ ਇਹਨੂੰ ਚਾਹਿਆ ਵੀ ਜ਼ਰੂਰੀ ਨਹੀਂ ਵੀ ਅਸੀਂ ਕਿਸੇ ਤਰੀਕੇ ਦੀ ਵੀ ਹੈਲਪ ਕਰ ਸਕਦੇ ਹਾਂ। ਹਰਮਨ ਮੋਟਰ ਵੱਲੋਂ ਜਿਹੜੀ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਕਿਸੇ ਦੀ ਵੀ ਗੱਡੀ ਖਰਾਬ ਹੁੰਦੀ ਹੈ ਤਾਂ ਬਿਲਕੁਲ ਫ੍ਰੀ ਔਰ ਮੁਫਤ ਠੀਕ ਕੀਤਾ ਜਾਊਗਾ।
ਸਰ, ਜਿਵੇਂ ਕਿ ਕਈ ਦਾ ਪਾਰਟ ਕੋਈ ਖਰਾਬ ਹੋ ਜਾਂਦਾ ਗੱਡੀ ਦਾ, ਉਹ ਵੀ ਰਿਪੇਅਰ ਕਰਕੇ ਦਿੱਤਾ ਜਾਵੇਗਾ ਜੀ?
ਬਿਲਕੁਲ, ਜਿੰਨੇ ਕੁ ਯੋਗ ਹੋਵਾਂਗੇ ਓਨੇ ਕੁ ਯੋਗ ਦਾ ਅਸੀਂ ਪਾਰਟ ਠੀਕ ਕਰਕੇ ਦੇਵਾਂਗੇ। ਜੇ ਕਿਸੇ ਦਾ ਇੰਜਣ ਹੀ ਘਰੋਂ ਖਰਾਬ ਹੋਇਆ, ਫਿਰ ਉਸ ਚੀਜ਼ ਨੂੰ ਸੋਚਣਾ ਪਊਗਾ।
ਤੁਹਾਡੇ ਕੋਲ ਇਸ ਤਰ੍ਹਾਂ ਦੀ ਕਾਲਸ ਬਹੁਤ ਆਉਂਦੀਆਂ ਹੋਣਗੀਆਂ, ਸਾਡੀ ਗੱਡੀ ਖਰਾਬ ਹੋ ਗਈ ਜੀ?
ਸਰ, ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਸੰਗਤ ਸਾਰੀ ਜਾਣੀ ਜਾਣ ਹੈ। ਸਾਨੂੰ ਪਰਸੋਂ ਵੀ ਇਸ ਚੀਜ਼ ਦੀ ਕਾਲ ਆਈ ਸੀ ਵੀ ਸਰ ਸਾਡੀ ਗੱਡੀ ਖਰਾਬ ਹੋ ਗਈ, ਅਸੀਂ ਜਾ ਕੇ ਵੇਖਿਆ ਔਰ ਉਹਦਾ ਇੰਜਣ ਪਹਿਲੇ ਹੀ ਘਰੋਂ ਹੀ ਖਰਾਬ ਸੀ ਤੇ ਅਸੀਂ ਉਹਨੂੰ ਮਾਫੀ ਮੰਗੀ ਵੀ ਇਸ ਚੀਜ਼ ਦੀ ਸਾਨੂੰ ਮਿਸਯੂਜ਼ਿੰਗ ਨਾ ਕਰੋ। ਅਸੀਂ ਸੰਗਤ ਦੀ ਸੇਵਾ ਲਈ ਰੈਡੀ ਹਾਂ। ਸੰਗਤ ਸਾਨੂੰ ਸੇਵਾ ਦਾ ਮੌਕਾ ਦੇਵੇ, ਅਸੀਂ ਸੇਵਾ ਕਰਨ ਨੂੰ ਤਿਆਰ ਹਾਂ ਔਰ ਸਾਨੂੰ ਇਸ ਤਰੀਕੇ ਨੂੰ ਕਵੇ ਵੀ ਸਾਨੂੰ ਕਿਸੇ ਦੀ ਗੱਡੀ ਖਰਾਬ ਹੋਈ ਆ ਫਤਿਹਗੜ੍ਹ ਸਾਹਿਬ ਜਾਣ ਦੀ ਧਰਤੀ ਤੇ, ਅਸੀਂ ਸੇਵਾ ਕਰਨ ਨੂੰ ਤਿਆਰ ਹਾਂ।
ਹਾਂ ਸਰ, ਇਸ ਤੋਂ ਇਲਾਵਾ ਹੋਰ ਕੀ ਕੀ ਸੇਵਾਵਾਂ ਨਾਲ ਨਿਭਾਈਆਂ ਜਾ ਰਹੀਆਂ ਨੇ ਜੀ?
ਸਰ, ਜਦੋਂ ਹੜ੍ਹ ਆਏ, ਹੜ੍ਹਾਂ ਦੇ ਘਰਾਂ ਦੇ ਵਿੱਚ ਅਸੀਂ ਉਸ ਘਰਾਂ ਵਿੱਚ ਜਾ ਕੇ ਸੈਨੀਟਾਈਜ਼ ਕੀਤਾ ਜਿੱਥੇ ਹੜ੍ਹਾਂ ਦੇ ਵਿੱਚ ਅਸੀਂ ਉਸ ਘਰਾਂ ਵਿੱਚ ਪਹੁੰਚ ਕੇ ਹੜ੍ਹਾਂ ਦੇ ਘਰਾਂ ਦੇ ਵਿੱਚ ਅਸੀਂ ਉਸ ਘਰਾਂ ਦੇ ਵਿੱਚ ਗਏ ਹਾਂ ਜਿੱਥੇ ਪ੍ਰੋਪਰ 5-5 6-6 ਫੁੱਟ ਪਾਣੀ ਸੀ, ਉਸ ਘਰਾਂ ਵਿੱਚ ਗਏ ਅਸੀਂ, ਉਸ ਘਰਾਂ ਵਿੱਚ ਜਾ ਕੇ ਸੈਨੀਟਾਈਜ਼ ਕੀਤਾ। ਜਿੱਥੇ ਕਰੋਨਾ ਪ੍ਰੋਪਰ ਹੋ ਗਿਆ ਸੀ, ਉਸ ਘਰਾਂ ਵਿੱਚ ਜਾ ਕੇ ਅਸੀਂ ਕਰੋਨੇ ਦਾ ਸਾਰਾ ਸਿਸਟਮ ਅਸੀਂ ਦੇਖਿਆ।
ਜਿਵੇਂ ਕਿ ਸਰ, ਅੱਜ ਗੱਡੀਆਂ ਦੀ ਸਰਵਿਸ ਦੇ ਨਾਲ ਨਾਲ ਦੁੱਧ ਦਾ ਲੰਗਰ ਵੀ ਲਗਾਇਆ ਗਿਆ ਵਾ, ਕਦੋਂ ਤੋਂ ਇਹ ਸੇਵਾ ਕਰ ਰਹੇ ਹੋ?
ਸਰ, ਅਸੀਂ 21 ਤਰੀਕ ਤੋਂ ਲੈ ਕੇ 28 ਤਰੀਕ ਤੱਕ ਇਸ ਦੀ ਸੇਵਾ ਕੀਤੀ ਜਾ ਰਹੀ ਹੈ। ਜੇ ਕਿਸੇ ਵੀਰ ਨੂੰ ਸਾਡੀ ਲੋੜ ਹੋਈ, ਸਾਡਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ, 9517661984 ਸਾਡਾ ਨੰਬਰ ਹੈ। ਅਸੀਂ ਹਮੇਸ਼ਾ ਆਪ ਜੀ ਦੀ ਸੰਗਤ ਵਿੱਚ ਹਾਜ਼ਰ ਹਾਂ।
ਜਿਵੇਂ ਕਿ ਸਾਡੇ ਨਾਲ ਪ੍ਰਧਾਨ ਜੀ ਹਾਜ਼ਰ ਨੇ ਜੀ ਮਿਸ਼ਨ ਸੇਵਾ ਸੁਸਾਇਟੀ ਵੱਲੋਂ। ਪ੍ਰਧਾਨ ਸਾਹਿਬ ਦਾ ਸਵਾਗਤ ਹੈ ਜੀ ਤੁਹਾਡਾ ਚੈਨਲ ਤੇ ਜੀ।
ਤੁਹਾਡੇ ਚੈਨਲ ਦਾ, ਤੁਹਾਡੇ ਮਾਧਿਅਮ ਰਾਹੀਂ ਜੀ ਸੰਗਤਾਂ ਨੂੰ ਪਤਾ ਲੱਗੇਗਾ ਵੀ ਕਿਹੜੀ ਗੱਡੀ ਕਿੱਥੇ ਖਰਾਬ ਹੈ, ਨਹੀਂ ਤੇ ਸੰਗਤ ਨੂੰ ਪਤਾ ਨਹੀਂ ਲੱਗ ਸਕਦਾ। ਪਹਿਲੇ ਤੁਹਾਡੇ ਚੈਨਲ ਨੂੰ ਜੀ ਆਇਆਂ ਕਹਿੰਦੇ ਆ ਜੀ ਆਪਾਂ। ਬਾਕੀ ਇਹ ਜਿਹੜਾ ਸਾਡਾ ਮਿਸ਼ਨ ਹੈਗਾ, ਲੁਧਿਆਣਾ ਵੇਰਕਾ ਮਿਲ ਤੋਂ ਲੈ ਕੇ ਦੋਰਾਹੇ ਦੀ ਨਹਿਰ ਤੱਕ, ਅਗਰ ਕਿਸੇ ਦੀ ਵੀ ਗੱਡੀ ਖਰਾਬ ਹੋ ਜਾਂਦੀ ਏ, ਜਾਂ ਕਾਰ ਨਹੀਂ ਮੋਟਰਸਾਈਕਲ ਹੋ ਗਿਆ, ਛੋਟਾ ਹਾਥੀ ਹੋ ਗਿਆ, ਟਰੱਕ ਹੋ ਗਿਆ, ਟਰੈਕਟਰ ਹੋ ਗਿਆ, ਅਸੀਂ ਉਹਦੀ ਪੂਰੀ ਸੇਵਾ ਨਿਭਾਵਾਂਗੇ ਔਰ ਫ੍ਰੀ ਏ। ਜੇ ਕਿਸੇ ਦੀ ਗੱਡੀ ਖਰਾਬ ਹੋ ਜਾਂਦੀ ਏ ਜਾਂ ਬੈਟਰੀ ਡਾਊਨ ਹੋ ਗਈ, ਬੈਲਟ ਟੁੱਟ ਜਾਵੇ, ਇਹਦੇ ਆਪਣੇ ਜਿਹੜੇ ਉਹ ਸੈੱਲ ਹੁੰਦੇ ਨੇ ਉਹ ਕੰਮ ਹੀਟਰ ਹੋ ਗਏ, ਇਹ ਖਰਾਬ ਹੋ ਗਏ, ਅਸੀਂ ਬਿਲਕੁਲ ਠੀਕ ਕਰਕੇ ਦੇਵਾਂਗੇ ਜੀ।
ਜਿਵੇਂ ਕਿ ਪ੍ਰਧਾਨ ਜੀ ਵੱਲੋਂ ਦੱਸਿਆ ਗਿਆ ਕਿ ਦੋਰਾਹਾ ਨਹਿਰ ਤੱਕ, ਲੁਧਿਆਣੇ, ਮਤਲਬ ਕਿ ਵੇਰਕਾ ਪਲਾਂਟ ਤੋਂ ਲੈ ਕੇ ਦੋਰਾਹਾ ਨਹਿਰ ਤੱਕ ਕਿਸੇ ਦੀ ਗੱਡੀ ਨੂੰ, ਵਹੀਕਲ ਨੂੰ, 2 wheeler, 4 wheeler, 3 wheeler, even truck ਜਾਂ ਟਰੈਕਟਰ ਟਰਾਲੀ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਉਸ ਦੀ ਬਿਲਕੁਲ ਫ੍ਰੀ ਸਰਵਿਸ ਕਰਕੇ ਦਿੱਤੀ ਜਾਵੇਗੀ। ਪ੍ਰਧਾਨ ਸਾਹਿਬ, ਇਸ ਤੋਂ ਇਲਾਵਾ ਹੋਰ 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 ਕਿਹੜੀਆਂ ਕਿਹੜੀਆਂ ਸੇਵਾਵਾਂ?
ਦੇਖੋ ਜੀ, ਕਰੋਨਾ ਦੇ ਟਾਈਮ ਵਿੱਚ ਜਿਨ੍ਹਾਂ ਨੂੰ ਕਰੋਨਾ ਹੋ ਚੁੱਕਿਆ ਸੀ, ਉੱਥੇ ਜਾ ਕੇ ਸੈਨੀਟਾਈਜ਼ ਕਰਦੇ ਰਹੇ ਹਾਂ। ਔਰ ਇਹ ਪਿੱਛੇ ਹੁਣ ਸਤਲੁਜ ਦਾ ਦਰਿਆ ਭਰ ਗਿਆ ਸੀਗਾ, ਪੂਰਾ ਨੱਕੋ ਨੱਕ ਹੋ ਗਿਆ, ਨਾਲ ਦੇ ਲੱਗਦੇ ਪਿੰਡਾਂ ਵਿੱਚ 5-5 ਫੁੱਟ ਤੱਕ ਪਾਣੀ ਸੀਗਾ। ਅਸੀਂ ਉੱਥੇ ਜਾ ਕੇ ਵੀ ਲੰਗਰ ਦੀ ਸੇਵਾ ਕੀਤੀ ਏ। ਉਹ ਡਾਕਟਰ ਦੀ ਟੀਮ ਨਾਲ ਲੈ ਕੇ ਗਏ ਹਾਂ। ਜੇ ਕਿਸੇ ਨੂੰ ਬੁਖਾਰ ਹੈ ਜਾਂ ਠੰਡ ਲੱਗ ਗਈ ਏ, ਬਕਾਇਦਾ ਦਵਾਈਆਂ ਵੀ ਦਿੰਦੇ ਰਹੇ ਹਾਂ। ਅਗਰ ਕਿਸੇ ਨੂੰ ਪੀਲੀਆ ਵੀ ਹੋ ਜਾਂਦਾ, ਉਹ ਮੇਰੇ ਘਰੇ ਆਉਂਦੇ ਨੇ ਲੋਕੀ, ਉਹਦਾ ਝਾੜਾ ਮੈਂ ਕਰ ਦੇਣਾ ਜੀ, ਉਹ ਵੀ ਫ੍ਰੀ ਸੇਵਾ ਸਾਡੀ।
ਜਿਵੇਂ ਕਿ ਪ੍ਰਧਾਨ ਜੀ ਵੱਲੋਂ ਦੱਸਿਆ ਗਿਆ ਹੈ ਕਿ ਉਹਨਾਂ ਵੱਲੋਂ ਨਿਰੰਤਰ ਸੇਵਾਵਾਂ ਲਗਾਤਾਰ ਜਾਰੀ ਨੇ। ਜੇਕਰ ਅਸੀਂ ਸਮੂਹ ਸੰਗਤ ਨੂੰ ਬੇਨਤੀ ਕਰਦੇ ਹਾਂ, ਲੁਧਿਆਣਾ ਤੋਂ ਸਰਹੰਦ ਜਾ ਰਹੇ ਹੋ, ਤੁਹਾਡੇ ਵਹੀਕਲ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਪ੍ਰਧਾਨ ਜੀ ਇੱਕ ਵਾਰ ਨੰਬਰ ਰਿਪੀਟ ਕਰ ਦਿੱਤਾ ਜਾਵੇ ਤਾਂ ਕਿ ਸੰਗਤ ਤੁਹਾਨੂੰ ਕੰਟੈਕਟ ਕਰ ਲਵੇ ਜੀ। ਨੰਬਰ?
ਸਾਡਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ, 9517661984 ਸਾਡਾ ਨੰਬਰ ਹੈ। ਹਰਮਨ ਵੀਰੇ ਦਾ ਨੰਬਰ 9646787816 ਸਾਡਾ ਨੰਬਰ ਹੈ। ਜੇ ਕਿਸੇ ਵੀਰ ਨੂੰ ਸਾਡੀ ਲੋੜ ਹੋਊਗੀ, ਅਸੀਂ 24 ਘੰਟੇ, ਸਾਡੀ ਰਾਤ ਦੇ 3 ਵਜੇ ਹੋਣ, 2 ਵਜੇ ਹੋਣ, ਅਸੀਂ 24 ਘੰਟੇ ਇਸ ਸੇਵਾ ਕਰਨ ਨੂੰ ਤਿਆਰ ਹਾਂ।
24 ਘੰਟੇ ਨਿਰੰਤਰ ਸੇਵਾ ਇਹ ਜੋ ਕਿ ਜੱਥੇ ਵੱਲੋਂ ਕੀਤੀ ਜਾ ਰਹੀ ਹੈ। ਜਿਸ ਕਿਸੇ ਵੀਰ ਨੂੰ ਕੋਈ ਵੀ ਦਿੱਕਤ ਹੈ, ਉਹ ਇਹਨਾਂ ਨਾਲ ਸਕਰੀਨ ਤੇ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰ ਸਕਦਾ ਹੈ। ਪੱਤਰਕਾਰ ਪ੍ਰਭਜੋਤ ਨਾਲ ਕੈਮਰਾਮੈਨ ਜੈਸਿਕਾ, ਧੰਨਵਾਦ।